ਲੈ ਬਈ, ਆਲਮਾਂ ਵਾਲੀ ਬੱਕਰਾ ਮੰਡੀ ਹਰ ਸ਼ਨੀਵਾਰ ਤੇ ਤੁਹਾਨੂੰ ਪਹਿਲਾ ਦਿਨ ਆ ਤੇ ਪਹਿਲਾ ਸੌਦਾ ਦਿਖਾਉਣੇ ਆ। ਇਹ ਪੱਠ ਦਾ ਹੋਇਆ, ਚਾਰ ਦੰਦ ਆ। ਬਾਈ ਕਿੱਧਰ ਗਿਆ ਜਿਹਦੀ ਪੱਠ ਸੀ? ਬਾਈ ਕਿਹੜਾ ਪਿੰਡ ਆ? ਕਿੰਨੇ ਨਗ ਲਿਆ ਸੀ? ਹੋ ਗਿਆ ਸੌਦਾ? ਪਹਿਲੇ ਦਾ ਹੋਇਆ? ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਬਾਈ?
ਬਸ ਪੰਜ ਮਿੰਟ ਹੀ ਹੋਏ।
ਕੀ ਰੇਟ ਕੀਤਾ ਸੀ?
ਮੁੱਲ ਤਾਂ ਗਿਆਰਾਂ ਹਜ਼ਾਰ ਰੁਪਏ।
ਬਾਈ ਲੈਣ ਵਾਲਾ ਕੀ ਨਾਂ? ਸਲੀਮ?
ਹਾਂ, ਸਲੀਮ।
ਕਿਹੜਾ ਪਿੰਡ ਹੈ?
ਗੁਰੂਸਰ।
ਕਿੰਨੇ ਦਾ ਹੋ ਗਿਆ ਸੌਦਾ?
ਅੱਠ ਹਜ਼ਾਰ ਦਾ।
ਲਿਖਾਈ ਆਪੋ ਆਪਣੀ, ਜਾਇਜ਼ ਹੈ? ਲਓ ਜੀ, ਪਹਿਲਾ ਸੌਦਾ ਤੇ ਇਕੱਠ ਵੇਖ ਲਓ ਤੁਸੀਂ। ਲੈ ਬਈ, ਗਿਣਾ ਦੇ ਪੈਸੇ, ਗਿਣਾ ਦੇ ਫਿਰ। ਉਦਘਾਟਨ ਕਰਨ ਤੋਂ ਪਹਿਲਾਂ ਹੀ ਪਹਿਲਾਂ ਹੀ ਸੌਦਾ ਹੋ ਗਿਆ ਬਾਈ, ਤੇ ਜਰੂਰ ਪਹੁੰਚਿਆ ਕਰੋ ਭਰਾ ਯਾਰ ਸਾਰੇ ਹਰ ਸ਼ਨੀਵਾਰ, ਤੇ ਲੋਕੇਸ਼ਨ ਵੀ ਤੁਹਾਨੂੰ ਪਤਾ ਹੀ ਹੈ। ਹੋ ਗਏ ਬਾਈ?
ਬੱਕਰਾ ਕਿੱਧਰ ਨਹੀਂ ਜਾਂਦਾ?
ਲਓ, ਇਹ ਗਿਣਾ ਤੇ ਬਾਈ ਨੇ ਪੈਸੇ ਤੇ ਇਕੱਠ ਵੇਖ ਲਓ ਤੁਸੀਂ। ਆਲਮ ਵਾਲੀ ਮੰਡੀ ਦਾ ਇੱਕ ਸੌਦਾ ਹੋਰ ਦਿਖਾ ਗਿਆ, ਬਰਬਰੀ ਦਾ ਹੋਇਆ, ਮਗਰ ਇਹਦੇ ਆ ਬੱਕਰਾ। ਲਓ ਜੀ, ਲੈਣ ਵਾਲੇ ਦਾ ਪਿੰਡ ਪੁੱਛਦੇ ਆ। ਬਾਈ ਕਿਹੜਾ ਪਿੰਡ ਹੈ? ਵਧਾਈਆਂ। ਵਧਾਈਆਂ। ਸੁਖਦੀਪ ਹੈ ਨਾ?
ਹਾਂਜੀ।
ਬਾਈ ਤੁਹਾਡਾ ਕਿਹੜਾ ਪਿੰਡ ਹੈ? ਵੇਚਤੀ ਬਾਈ? ਕਿੰਨੇ ਹੀ ਲੈ ਲਈ ਸੁਖਦੀਪ?
ਇਹ ਲੈ ਲਈ ਚੌਦਾਂ ਹਜ਼ਾਰ।
ਚੌਦਾਂ ਹਜ਼ਾਰ ਦੀ। ਤੇ ਖਾਲੀ ਹੈ ਬਾਈ ਇਹ? ਠੀਕ ਹੈ। ਮਗਰ ਬੱਕਰਾ?
ਹਾਂਜੀ।
ਮਗਰ ਇਹਦੇ ਬੱਕਰਾ ਗਾ ਤੇ ਦਰਸ਼ਨ ਨੇ ਕਰਾਇਆ ਸੌਦਾ। ਪੈਸੇ ਗਿਣਾ ਤੇ?
ਹਾਂ, ਹੋ ਗਏ।
ਲਿਖਾਈ ਆਪਦੀ ਆਪਦੀ?
ਹਾਂ, ਸਾਰਾ ਕੁਝ ਹੋ ਗਿਆ ਬਾਈ, ਸਮਾਰ ਤੇ ਬਾਈ ਨੂੰ।
ਠੀਕ ਹੈ ਜੀ। ਲਓ ਜੀ, ਇਹ ਵੇਖ ਲਓ ਤੁਸੀਂ ਇਕੱਠ, ਪਹਿਲੀ ਮੰਡੀ ਆ ਹਲੇ। ਅੱਗੇ ਸੌਦਾ ਤੁਹਾਨੂੰ ਐਵੇਂ ਹੀ ਦਿਖਾਵਾਂਗੇ। ਲਓ ਜੀ, ਇਸ ਬੱਕਰੀ ਦਾ ਸੌਦਾ ਹੁੰਦਾ। ਗੇਜੇ ਦੀਆਂ ਬੱਕਰੀਆਂ ਇਹ ਸਾਰੀਆਂ ਬੱਕਰੀਆਂ ਵੇਖ ਲਓ ਤੁਸੀਂ, ਗੇਜੇ ਦੀਆਂ ਸਾਰੀਆਂ ਟੌਪ ਦੀਆਂ ਹੀ ਆ। ਇਹ ਬੱਕਰੀ ਦੇ ਮਗਰ ਕੀ ਹੈ ਬਈ? ਪੱਠ ਹੈ? ਆਹ ਪੱਠ ਹੈ ਬੱਕਰੀ ਦੇ ਮਗਰ।
ਬੱਕਰਾ।
ਚਲੋ ਬੱਕਰਾ ਰੱਖ ਲਓ, ਕੋਈ ਨਾ।
ਨਹੀਂ ਮੰਨਦਾ ਨਾ।
ਕਿੰਨੇ ਰੁਪਏ ਮੰਗੇ ਖਾਲਸਾ ਜੀ?
ਇਹ ਤਾਂ ਹੋ ਗਈ ਸੀ।
ਵੀਹ ਹਜ਼ਾਰ ਰੁਪਇਆ ਮੰਗਿਆ।
ਵੀਹ ਹਜ਼ਾਰ।
ਯਾਰ।
ਬਾਈ ਕੀ ਆਂਦੇ?
ਬਸ ਚੌਦਾਂ ਹਜ਼ਾਰ ਦੀ ਮੁਕਾਤੀ, ਲਿਖਾਈ ਉਹਦੀ ਬਾਈ ਦੀ।
ਨਹੀਂ ਨਹੀਂ।
ਬਾਈ ਕੀ ਫਿਰ ਉਹ ਕੀ ਇਹ ਕੀ ਆਂਦਾ?
ਖਰਾ ਤੇਰਾਂ ਦੇਣਾ ਨੂੰ।
ਦਸ ਖਾਲਸਾ।
ਉਹ ਨਹੀਂ ਦੇਣੀ ਮੈਂ ਕਿਹਾ।
ਤੇ ਦੇਣੀ ਕਿੰਨੇ ਦੀ ਹੈ?
ਹੁਣ ਇਹ ਅੜ ਗਿਆ, ਚੌਦਾਂ ਹੀ ਮੁਕਾਈ ਸੀ।
ਹਾਂ।
ਸਾਢੇ ਚੌਦਾਂ ਦੇ ਹੁੰਦੇ ਯਾਰ, ਫੜਾ ਪਰੇ ਯਾਰ, ਪੰਜ ਸੌ ਗੱਲ ਲੱਗਦਾ ਤੂੰ।
ਖੜ ਜਾ ਇੱਕ ਮਿੰਟ, ਕਿਹਨੇ ਲਈ ਐ? ਤੂੰ ਲਈ ਐ? ਸੁੱਖ ਸੁੱਖ ਤੂੰ ਲਈ ਐ?
ਜਿੰਨੇ ਦੀ ਹੋਈ ਉਹ ਤਾਂ ਚਲ ਹੋਈ ਐ, ਥਣਾਂ ਦੀ ਇਹਦੀ ਗਾਰੰਟੀ ਹੈ ਜੀ।
ਖਾਲਸਾ ਜੀ, ਤੁਹਾਡੀ ਗਾਰੰਟੀ ਥਣਾਂ ਦੀ?
ਯਾਰ ਫੁੱਲ।
ਮਗਰ ਕੀ ਹੈ ਇਹਦੇ?
ਮਗਰ ਬੱਕਰਾ।
ਠੀਕ ਹੈ ਬਾਈ ਜੀ, ਚਲੋ। ਤੇ ਲਿਖਾਈ ਕਿਹਦੀ ਹੈ ਬਾਈ?
ਆਪੋ ਆਪੋ।
ਲਿਖਾਈ ਆਪੋ ਆਪਣੀ ਆ। ਲਓ ਜੀ, ਆ ਸੁੱਖ ਨੇ ਬੱਕਰੀ ਲਈ ਹੈ ਗੇਜੇ ਦੀ, ਲਿਖਾਈ ਆ ਆਪੋ ਆਪਣੀ।